ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਉੱਥੇ ਬੱਚੇ, ਬੁੱਢੇ, ਜਵਾਨ ਸਾਰੇ ਉੱਥੇ ਉਸ ਟਾਈਮ ਉਹਨਾਂ ਦਾ ਸਵਾਗਤ ਕਰਨ ਗਏ ਹੋਏ ਸੀਗੇ ਤੇ ਜਿੰਨੇ ਵੀ ਇਹ ਮੇਰੇ ਨਾਲ ਕਮੇਟੀ ਖੜ੍ਹੀ ਹੈ, ਸਾਰੇ ਮੇਰੇ ਨਾਲ ਇਹਨਾਂ ਨੇ ਸਵਾਗਤ ਉੱਥੇ ਜਾ ਕੇ ਕੀਤਾ ਸੀ। ਸਾਡੇ ਰਾਜਾ ਵੜਿੰਗ ਜੀ ਜਿਹੜੇ ਕਿ ਪੰਜਾਬ ਪ੍ਰਧਾਨ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਰੇ ਕਾਂਗਰਸੀ ਵਰਕਰ ਵਰਕਰਾਂ 'ਚ ਔਰ ਤੁਸੀਂ ਦੇਖਿਆ ਹੀ ਹੋਊਗਾ ਕਿ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਮੇਰੀ ਮਾਤਾਵਾਂ, ਮੇਰੀਆਂ ਭੈਣਾਂ ਔਰ ਪੂਰੇ ਪਰਿਵਾਰਾਂ ਨੇ ਹਿੱਸਾ ਲਿੱਤਾ। ਔਰ ਅਸੀਂ ਜਿਹੜਾ ਕਿ ਉਹਨਾਂ ਨੂੰ ਮੈਸੇਜ ਦਿੱਤਾ ਕਿ ਸਾਡੇ ਰਾਜਾ ਵੜਿੰਗ ਜੀ ਜੋ ਕਿ MP ਦੇ ਇਲੈਕਸ਼ਨ ਲੜਨ ਜਾ ਰਹੇ ਨੇ, ਸ਼੍ਰੀ ਰਾਹੁਲ ਗਾਂਧੀ ਜੀ ਦੇ ਆਦੇਸ਼ਾਂ ਅਨੁਸਾਰ ਉਹ ਲੜ ਰਹੇ ਨੇ, ਜਿਹਦਾ ਕਿ ਕੋਈ ਅਸੀਂ ਜਿਹਦੇ ਬਾਰੇ ਜਿੰਨੇ ਲਫ਼ਜ਼ ਕਹਿ ਲਈਏ ਉਨੇ ਘੱਟ ਨੇ। ਉਹ ਪੰਜਾਬ ਪ੍ਰਧਾਨ ਨੇ ਔਰ ਉਸ ਤੋਂ ਬਾਅਦ ਅਸੀਂ ਕੀ ਮੰਗਦੇ ਹਾਂ? ਔਰ ਸਾਨੂੰ ਪੂਰਾ ਯਕੀਨ ਹੈ ਕਿ ਰਾਜਾ ਵੜਿੰਗ ਜੀ ਜਿੱਤ ਕੇ ਕਾਂਗਰਸ ਤੋਂ ਆਉਗੇ ਔਰ ਰਾਹੁਲ ਗਾਂਧੀ ਗਾਂਧੀ ਜੀ ਦੇ ਸਿਰ ਤੇ ਜਿੱਤ ਦਾ ਸਿਹਰਾ ਬੰਨੂਗਾ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਸ਼ਿਮਲਾ ਕਲੋਨੀ ਦੇ ਵਿੱਚ ਕੈਲਾਸ਼ ਨਗਰ ਰੋਡ ਦੇ ਉੱਤੇ, ਜਿੱਥੇ ਕਿ ਆਪਣੇ ਵਾਰਡ ਨੰਬਰ ਪੰਜ ਤੋਂ ਚੇਤਨ ਜੁਨੇਜਾ ਜੀ ਵੱਲੋਂ ਇੱਕ ਅੱਜ ਮੀਟਿੰਗ ਰੱਖੀ ਗਈ ਹੈਗੀ ਹੈ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਥੋੜੀ ਦੇਰ ਦੇ ਵਿੱਚ ਆਪਣੇ ਅਮਰਤਾ ਵੜਿੰਗ ਜੀ ਇੱਥੇ ਕਾਂਗਰਸ ਤੋਂ ਜਿਹੜੇ ਇੱਥੇ ਅ, ਪਹੁੰਚਣ ਵਾਲੇ ਹੈਗੇ ਨੇ। ਆਓ ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਹਾਂ। ਵਾਰਡ ਨੰਬਰ ਪੰਜ ਤੋਂ ਚੇਤਨ ਜੁਨੇਜਾ ਜੀ ਔਰ ਕੈਮਰਾ ਪਰਸਨ ਕਹੋਗੇ ਜਾਂ ਦਿਖਾ ਸਕਦੇ ਹੋ ਵੀਡੀਓ ਤਸਵੀਰਾਂ, ਉੱਥੇ ਮੌਕੇ ਤੇ ਅਸੀਂ ਪਹੁੰਚੇ ਹੈਗੇ ਆ। ਹਾਂਜੀ, ਚੇਤਨ ਜੁਨੇਜਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਵਾਰਡ ਨੰਬਰ ਪੰਜ ਤੋਂ ਆਪਣੇ ਅਮਰਤਾ ਵੜਿੰਗ ਜੀ ਆਏ ਸੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ?
ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਔਰ ਧੰਨਵਾਦ ਕਰਦਾ ਸਮੁੱਚੀ ਗੁਰੂ ਰਵਿਦਾਸ ਉਹ ਮੰਦਰ ਕਮੇਟੀ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਔਰ ਇੱਥੇ ਸ਼ਿਮਲਾ ਕਲੋਨੀ ਦੇ ਵਿੱਚ ਅਸੀਂ ਵਾਰਡ ਨੰਬਰ ਪੰਜ ਜਿਹੜੀ ਮੀਟਿੰਗ ਕਰਵਾਈ। ਔਰ ਤੁਸੀਂ ਦੇਖਿਆ ਹੀ ਹੋਊਗਾ ਕਿ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਮੇਰੀ ਮਾਤਾਵਾਂ, ਮੇਰੀਆਂ ਭੈਣਾਂ ਔਰ ਪੂਰੇ ਪਰਿਵਾਰਾਂ ਨੇ ਹਿੱਸਾ ਲਿੱਤਾ। ਔਰ ਅਸੀਂ ਜਿਹੜਾ ਕਿ ਉਹਨਾਂ ਨੂੰ ਮੈਸੇਜ ਦਿੱਤਾ ਕਿ ਸਾਡੇ ਰਾਜਾ ਵੜਿੰਗ ਜੀ ਜੋ ਕਿ MP ਦੇ ਇਲੈਕਸ਼ਨ ਲੜਨ ਜਾ ਰਹੇ ਨੇ, ਸ਼੍ਰੀ ਰਾਹੁਲ ਗਾਂਧੀ ਜੀ ਦੇ ਆਦੇਸ਼ਾਂ ਅਨੁਸਾਰ ਉਹ ਲੜ ਰਹੇ ਨੇ ਤੇ ਸਾਰਿਆਂ ਨੇ ਉਹਨਾਂ ਨੂੰ ਖੂਬ ਹੁੰਗਾਰਾ ਭਰ ਕੇ ਵਿਸ਼ਵਾਸ ਦਿਲਵਾਇਆ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਬਾਅਦ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓਗੇ।
ਕਿਵੇਂ ਲੱਗਦਾ ਹੈਗਾ ਜਿਹੜਾ ਇੱਕ ਤਰੀਕ ਨੂੰ ਜਿਹੜਾ ਚੋਣਾਂ ਨੂੰ ਲੈ ਕੇ?
ਦੇਖੋ, ਸਾਡੇ ਰਾਜਾ ਵੜਿੰਗ ਜੀ ਦੋ ਮਈ ਨੂੰ ਲੁਧਿਆਣੇ ਦੇ ਵਿੱਚ ਜਦੋਂ MP ਦੀ ਟਿਕਟ ਲੈ ਕੇ ਫਸਟ ਟਾਈਮ ਐਂਟਰ ਹੋਏ ਸੀ ਤੇ ਸਮਰਾਲਾ ਚੌਂਕ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਉੱਥੇ ਹੀ ਉਹਨਾਂ ਨੂੰ ਅਸਲੀ ਜਿੱਤ ਦਾ ਚਿਹਰਾ ਪਤਾ ਲੱਗ ਗਿਆ ਸੀ। ਲੋਕਾਂ 'ਚ ਭਰਵਾਂ ਹੁੰਗਾਰਾ ਸੀ ਉੱਥੇ ਬੱਚੇ, ਬੁੱਢੇ, ਜਵਾਨ ਸਾਰੇ ਉੱਥੇ ਉਸ ਟਾਈਮ ਉਹਨਾਂ ਦਾ ਸਵਾਗਤ ਕਰਨ ਗਏ ਹੋਏ ਸੀਗੇ ਤੇ ਜਿੰਨੇ ਵੀ ਇਹ ਮੇਰੇ ਨਾਲ ਕਮੇਟੀ ਖੜ੍ਹੀ ਹੈ, ਸਾਰੇ ਮੇਰੇ ਨਾਲ ਇਹਨਾਂ ਨੇ ਸਵਾਗਤ ਉੱਥੇ ਜਾ ਕੇ ਕੀਤਾ ਸੀ। ਸਾਡੇ ਰਾਜਾ ਵੜਿੰਗ ਜੀ ਜਿਹੜੇ ਕਿ ਪੰਜਾਬ ਪ੍ਰਧਾਨ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਰੇ ਕਾਂਗਰਸੀ ਵਰਕਰ ਵਰਕਰਾਂ 'ਚ ਉਤਸ਼ਾਹ ਹੈ, ਕਿਉਂਕਿ ਇੱਕ ਕਾਂਗਰਸ ਨੇ ਐਸਾ ਚਿਹਰਾ, ਨਾਯਾਬ ਹੀਰਾ ਸਾਨੂੰ ਦੇ ਦਿੱਤਾ ਹੈ ਜਿਹਦਾ ਕਿ ਕੋਈ ਅਸੀਂ ਜਿਹਦੇ ਬਾਰੇ ਜਿੰਨੇ ਲਫ਼ਜ਼ ਕਹਿ ਲਈਏ ਉਨੇ ਘੱਟ ਨੇ। ਉਹ ਪੰਜਾਬ ਪ੍ਰਧਾਨ ਨੇ ਔਰ ਉਸ ਤੋਂ ਬਾਅਦ ਅਸੀਂ ਕੀ ਮੰਗਦੇ ਹਾਂ? ਔਰ ਸਾਨੂੰ ਪੂਰਾ ਯਕੀਨ ਹੈ ਕਿ ਰਾਜਾ ਵੜਿੰਗ ਜੀ ਜਿੱਤ ਕੇ ਕਾਂਗਰਸ ਤੋਂ ਆਉਗੇ ਔਰ ਰਾਹੁਲ ਗਾਂਧੀ ਗਾਂਧੀ ਜੀ ਦੇ ਸਿਰ ਤੇ ਜਿੱਤ ਦਾ ਸਿਹਰਾ ਬੰਨੂਗਾ। ਧੰਨਵਾਦ।
ਔਰ ਤੁਸੀਂ ਦੇਖਦੇ ਹੋ ਅਮੇਜ਼ਿੰਗ ਟੀਵੀ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।